ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਬੀਤੇ ਦਿਨ ANZ ਦੇ ਵੱਲੋਂ ਆਪਣੇ ਫਿਕਸਡ ਹੋਮ ਲੋਨ ਦੇ ਰੇਟਸ ਦੇ ਵਿੱਚ ਕਟੌਤੀ ਕੀਤੇ ਜਾਣ ਦਾ ਐਲਾਨ ਕੀਤਾ ਗਿਆ ਸੀ। ਇਸ ਦੇ ਨਾਲ ਅੱਜ BNZ ਦੇ ਵੱਲੋਂ ਵੀ ਇਹ ਐਲਾਨ ਕੀਤਾ ਗਿਆ। ਇੱਥੇ ਵੀ ਦੱਸ ਜਾਂਦੇ ਹਾਂ ਕਿ ਬੀਤੇ ਹਫਤੇ ਰਿਜ਼ਰਵ ਬੈਂਕ ਦੇ ਵੱਲੋਂ ਅਫੀਸ਼ੀਅਲ ਕੇ ਕੈਸ਼ ਰੇਟ ਨੂੰ 5.5% ਤੇ ਹੀ ਰੱਖੇ ਜਾਣ ਦਾ ਐਲਾਨ ਕਰਨ ਤੋਂ ਬਾਅਦ ਬਹੁਤ ਸਾਰੀਆਂ ਬੈਂਕਾਂ ਨੇ ਆਪਣੇ ਫਿਕਸਡ ਹੋਮ ਲੋਨ ਟਰਮਸ ਦੇ ਰੇਟਸ ਦੇ ਵਿੱਚ ਕਟੌਤੀ ਦਾ ਐਲਾਨ ਕੀਤਾ। ਇਸ ਦੇ ਵਿੱਚ BNZ ਦੇ ਵੱਲੋਂ ਵੀ ਅੱਜ ਇਸ ਦਾ ਐਲਾਨ ਕੀਤਾ ਗਿਆ ਤੇ ਅੱਜ ਤੋਂ ਹੀ ਇਹ ਲਾਗੂ ਹੋ ਜਾਵੇਗਾ। BNZ ਦੇ ਮੁਤਾਬਿਕ 6 ਮਹੀਨੇ, 1 ਸਾਲ, 2 ਸਾਲ, 3 ਸਾਲ, 4 ਸਾਲ ਤੇ 5 ਸਾਲ ਦੇ ਫਿਕਸਡ ਹੋਮ ਲੋਨ ਦੇ ਰੇਟਸ ਦੇ ਉੱਤੇ ਇਹ ਕਟੌਤੀ ਲਾਗੂ ਹੋਵੇਗੀ ਤੇ ਇਹ ਅੱਜ ਤੋਂ ਹੀ ਇਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇੱਥੇ ਵੀ ਦੱਸ ਜਾਂਦੇ ਕਿ ਸਟੇਟ NZ ਦੇ ਤਾਜ਼ਾ ਅੰਕੜਿਆਂ ਦੇ ਮੁਤਾਬਿਕ New Zealand ਦੇ ਵਿੱਚ ਇਨਫਲੇਸ਼ਨ ਯਾਨੀ ਕਿ ਮਹਿੰਗਾਈ 3.3% ਘਟੀ ਹੈ ਬੀਤੇ 12 ਮਹੀਨੇ ਦੇ ਵਿੱਚ, ਜੋ ਕਿ ਇੱਕ ਚੰਗੀ ਖਬਰ ਹੈ New Zealand ਵਾਸੀਆਂ ਦੇ ਲਈ ਤੇ ਇਸ ਕਾਰਨ ਬਹੁਤ ਸਾਰੇ ਬੈਂਕ ਵੀ ਆਪਣੇ ਹੋਮ ਲੋਨ ਰੇਟਸ ਦੇ ਵਿੱਚ ਕਟੌਤੀ ਕਰ ਰਹੇ ਨੇ। BNZ ਦੇ ਨਾਲ ਨਾਲ ANZ, Bank of China, Heartland Bank, Cooperative Bank, Westpac ਦੇ ਵੱਲੋਂ ਵੀ ਆਪਣੇ ਫਿਕਸਡ ਹੋਮ ਲੋਨ ਰੇਟਸ ਦੇ ਵਿੱਚ ਕਟੌਤੀ ਕੀਤੀ ਗਈ ਹੈ।